ਪੰਜਾਬ ਵਿੱਚ ਨਸ਼ਿਆਂ ਦਾ ਵਧਣਾ, ਓਵਰਡੋਜ਼ ਦੇ ਨਾਲ ਰੋਜ਼ ਅਖਬਾਰਾਂ ਦੇ ਵਿੱਚ ਨੌਜਵਾਨ ਬੱਚਿਆਂ ਦੀ, ਲੜਕੀਆਂ ਦੀ ਮੌਤ ਦੀਆਂ ਖਬਰਾਂ ਦਿਲ ਦਹਿਲਾਉਣ ਵਾਲੀਆਂ ਔਰ ਬਹੁਤ ਦਰਦ ਦੇਣ ਵਾਲੀਆਂ। ਪਰ ਕਿੱਥੇ ਖੜ੍ਹੇ ਨੇ ਇਹ ਸਾਰੇ ਮੋਹਤਬਰ ਲੋਕ? ਕਿੱਥੇ ਖੜ੍ਹੀ ਹੈ ਸਾਡਾ ਸਰਕਾਰ? ਕਿੱਥੇ ਖੜ੍ਹੀ ਹੈ ਪੁਲਿਸ ਪ੍ਰਸ਼ਾਸਨ? ਅਤੇ ਜਿਹੜੇ ਲੋਕ ਅਜਿਹਾ ਕਰਦੇ ਨੇ, ਨਸ਼ਿਆਂ ਨੂੰ ਵੇਚਦੇ ਨੇ ਜਾਂ ਨਸ਼ੇ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਨੇ, ਨੌਜਵਾਨਾਂ ਨੂੰ ਪ੍ਰੋਵਾਈਡ ਕਰਦੇ ਨੇ, ਕਿਉਂ ਨਹੀਂ ਉਹ ਸੋਚਦੇ ਕਿ ਇਹ ਸਾਡੇ ਪੰਜਾਬ ਦੇ ਬੱਚੇ ਨੇ? ਪੈਸਾ ਕਦੇ ਕਿਸੇ ਦੇ ਨਾਲ ਨਹੀਂ ਗਿਆ। ਗਲਤ ਤਰੀਕੇ ਨਾਲ ਕਮਾਇਆ ਪੈਸਾ ਜਿਹੜਾ ਹੈ ਉਹ ਤੁਹਾਨੂੰ ਸਕੂਨ ਨਹੀਂ ਦੇਵੇਗਾ ਕਦੇ ਵੀ। ਅਜਿਹਾ ਪੈਸਾ ਜਿਹੜਾ ਉਹ ਖੁਸ਼ੀਆਂ ਨਹੀਂ ਦਿੰਦਾ, ਸਕੂਨ ਨਹੀਂ ਦਿੰਦਾ। ਤੁਸੀਂ ਫਲਦੇ ਫੁੱਲਦੇ ਨਹੀਂ, ਇੱਕ ਵਕਤ ਤੱਕ ਤੁਹਾਨੂੰ ਇਹ ਲੱਗਦਾ ਕਿ ਹਾਂ, ਮੇਰੇ ਕੋਲ ਪੈਸਾ ਆ ਰਿਹਾ, ਮੈਂ ਵੱਧਦਾ ਫੁੱਲਦਾ, ਪਰ ਜਦੋਂ ਇਹ ਬਰਬਾਦੀ ਵੱਲ ਧਕੇਲਦਾ, ਬਹੁਤ ਬੁਰੀ ਤਰ੍ਹਾਂ ਧਕੇਲਦਾ। ਜਦੋਂ ਕਿਸੇ ਦਾ ਜਵਾਨ ਪੁੱਤ ਮਰਦਾ ਨਾ, ਜੋ ਉਹਦੀ ਹਾਲਤ ਹੁੰਦੀ ਆ ਬਹੁਤ ਔਖੀ ਹੁੰਦੀ। ਕਹਿੰਦੇ ਜਵਾਨ ਪੁੱਤਾਂ ਦੀਆਂ ਅਰਥੀਆਂ ਚੁੱਕਣ ਨਾਲ ਮੋਢੇ ਵੀ ਟੁੱਟ ਜਾਂਦੇ ਨੇ, ਗੋਡੇ ਵੀ ਟੁੱਟ ਜਾਂਦੇ ਨੇ ਅਤੇ ਲੱਕ ਵੀ ਟੁੱਟ ਜਾਂਦਾ, ਅਤੇ ਉਹ ਇੱਕ ਅਧਮੋਈ ਲਾਸ਼ ਬਣ ਕੇ ਨਾ ਉਹ ਜਿਉਂਦਿਆਂ 'ਚ ਨਾ ਉਹ ਮਰਿਆਂ 'ਚ, ਉਹ ਮਾਪੇ ਉਹ ਉਵੇਂ ਦੇ ਰਹਿ ਜਾਂਦੇ ਨੇ। ਮਾਵਾਂ ਜਵਾਨ ਪੁੱਤਾਂ ਦੇ ਲਈ ਸਾਰੀ ਜ਼ਿੰਦਗੀ ਜਿਹੜੀ ਬਾਕੀ ਹੈ ਉਹ ਰੋਂਦਿਆਂ ਕੱਢ ਦਿੰਦੀਆਂ। ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਮਾਂ ਮਾਂ ਦੇ ਹੱਥਾਂ 'ਚ ਆ ਜਾਂਦੇ ਨੇ। ਕਈ ਵਾਰੀ ਕੋਈ ਕਮਾਉਣ ਵਾਲਾ ਵੀ ਨਹੀਂ ਹੁੰਦਾ। ਬਜ਼ੁਰਗ ਬਾਪਿਆਂ ਦੇ ਮਾਪਿਆਂ ਦੇ ਉੱਤੇ ਬੋਝ, ਬੋਝ ਤਾਂ ਨਹੀਂ ਮੈਂ ਕਹਿ ਸਕਦੀ ਹੈਗੀ, ਉਹ ਜ਼ਿੰਮੇਵਾਰੀ ਜਿਹੜੀ ਹੈ ਉਹ ਬੱਚਿਆਂ ਦੀ ਪੈ ਜਾਂਦੀ ਆ। ਕਈ ਥਾਵਾਂ 'ਤੇ ਲੜਕੀਆਂ ਜਿਹੜੀਆਂ ਨੇ ਉਹਨਾਂ ਦੀ ਆਪਣੀ ਮਜਬੂਰੀ ਹੁੰਦੀ ਆ, ਬਹੁਤ ਛੋਟੀ ਉਮਰ ਦੀਆਂ ਹੁੰਦੀਆਂ, ਬੱਚੇ ਦਾਦਾ ਦਾਦੀ ਦੇ ਕੋਲ ਛੱਡ ਕੇ ਚਲੇ ਜਾਂਦੀਆਂ ਨੇ, ਵਿਆਹ ਕਰਵਾ ਲੈਂਦੀਆਂ। ਬਹੁਤ ਸਾਰੀਆਂ ਪਿੱਛੇ ਅਸੀਂ ਖਬਰਾਂ ਵੀ ਪੜ੍ਹੀਆਂ ਕਿ ਪਿੰਡਾਂ ਦੇ ਪਿੰਡ ਜਿਹੜੇ ਨੇ ਉੱਥੇ ਵਿਡੋਜ਼ ਹੈਗੀਆਂ ਨੇ ਜਾਂ ਬਜ਼ੁਰਗ ਬਾਪ ਮਾਪੇ ਜਿਹੜੇ ਨੇ ਬੱਚੇ ਸੰਭਾਲ ਰਹੇ ਨੇ। ਕਿਉਂ ਸਾਡੀਆਂ ਜ਼ਮੀਰਾਂ ਮਰ ਗਈਆਂ? ਕਿਉਂ ਅਸੀਂ ਇਹਨਾਂ ਚੀਜ਼ਾਂ ਦੇ ਪਿੱਛੇ ਪੈ ਗਏ, ਪੈਸੇ ਦੇ ਪਿੱਛੇ ਪੈ ਗਏ, ਰਿਸ਼ਵਤ ਭ੍ਰਿਸ਼ਟਾਚਾਰ ਦੇ ਪਿੱਛੇ ਪੈ ਗਏ? ਕਿਉਂ ਅਸੀਂ ਆਪਣੇ ਨੌਜਵਾਨ ਬੱਚਿਆਂ ਨੂੰ, ਇਹ ਸਾਡੇ ਬੱਚੇ ਨੇ, ਜਿਹੜੇ ਪੰਜਾਬ ਦੇ ਬੱਚੇ ਨੇ ਉਹ ਸਾਰਿਆਂ ਦੇ ਬੱਚੇ ਹੁੰਦੇ ਨੇ। ਜੇ ਪੰਜਾਬ ਹੈ, ਪੰਜਾਬ ਦੇ ਵਿੱਚ ਨੌਜਵਾਨੀ ਹੈ ਤਾਂ ਸਾਡੀ ਸਾਰਿਆਂ ਦੀ ਹੋਂਦ ਹੈ। ਅਸੀਂ ਆਪਣੀ ਹੋਂਦ ਆਪ ਖਰਾਬ ਕਰਨ 'ਤੇ ਲੱਗੇ ਹੋਏ ਹਾਂ। ਜਿਹੜੇ ਵੀ ਨਸ਼ਾ ਵੇਚਦੇ ਨੇ ਉਹ ਕਿਸ ਕਰਕੇ ਵੇਚਦੇ ਨੇ, ਉਹ ਕਿਉਂ ਵੇਚਦੇ ਨੇ, ਇਹਦੀ ਜੜ੍ਹ ਜਿਹੜੀ ਆ ਉਹ ਵੀ ਪ੍ਰਸ਼ਾਸਨ ਨੂੰ ਤਾਂ ਲੱਭਣੀ ਚਾਹੀਦੀ ਆ ਨਾ, ਜੇ ਹਾਲਾਤ ਇਹੋ ਜਿਹੇ ਬਣੇ ਹੋਏ ਨੇ।
ਸਰਿੰਜਾਂ ਵਿੱਚ ਬਾਹਾਂ ਦੇ ਲੱਗੀਆਂ ਰਹਿ ਜਾਣੀਆਂ ਔਰ ਨੌਜਵਾਨ ਬੱਚਿਆਂ ਦੀ ਮੌਤ ਹੋ ਜਾਣੀ, ਕਿੰਨਾ ਦੁਖਦਾਈ ਹੈ। ਔਰ ਇੱਕ ਇੱਕ ਦੋ ਦੋ ਬੱਚੇ ਨੇ, ਕਿਸੇ ਦਾ ਇਕਲੌਤਾ ਪੁੱਤ ਹੁੰਦਾ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਗੰਭੀਰਤਾ ਜਿਹੜੀ ਉਹ ਸਾਡੇ ਵਿੱਚੋਂ ਖਤਮ ਹੋ ਗਈ, ਇਨਸਾਨੀਅਤ ਖਤਮ ਹੋ ਗਈ, ਪੈਸੇ ਦੀ ਦੌੜ ਲੱਗ ਗਈ, ਹੰਕਾਰ ਆ ਗਿਆ। ਅਸੀਂ ਬਹੁਤ ਅਜਿਹੇ ਕੰਮ ਕਰ ਜਾਂਦੇ ਹਾਂ ਜਿਹੜੇ ਮੈਨੂੰ ਲੱਗਦਾ ਕਿ ਸਾ ਸਾਡਾ ਬੰਦੇ ਹੋਣ ਦਾ ਜਾਂ ਮਨੁੱਖ ਹੋਣ ਦਾ ਜਿਹੜਾ ਉਹਦੇ 'ਤੇ ਵੀ ਕਲੰਕ ਉਹ ਲੱਗ ਜਾਂਦਾ ਹੈ। ਅਸੀਂ ਫਿਰ ਭੇੜੀਏ ਬਣ ਜਾਂਦੇ ਹਾਂ ਜਾਂ ਅਸੀਂ ਜਾਨਵਰਾਂ ਨਾਲੋਂ ਵੀ ਭੈੜੇ ਹੋ ਜਾਂਦੇ। ਜਦੋਂ ਤੁਸੀਂ ਜਿਹੜੇ ਕੁਦਰਤ ਨੇ ਸਾਨੂੰ ਬਣਾਇਆ, ਸਾਨੂੰ ਦਿਮਾਗ ਦਿੱਤਾ, ਸਾਨੂੰ ਜਾਨਵਰਾਂ ਨਾਲੋਂ, ਪੰਛੀਆਂ ਨਾਲੋਂ ਜ਼ਿਆਦਾ ਸੋਚਣ ਸਮਝਣ ਸੋਝੀ ਦਿੱਤੀ ਹੈਗੀ ਆ, ਅਤੇ ਜੇ ਅਸੀਂ ਅਜਿਹੇ ਗਲਤ ਕੰਮ ਕਰਦੇ ਹਾਂ ਤਾਂ ਅਸੀਂ ਫਿਰ ਬੰਦਾ ਤਾਂ ਜਾਂ ਮਨੁੱਖ ਤਾਂ ਨਹੀਂ ਹੈਗੇ, ਇਨਸਾਨ ਤਾਂ ਬਹੁਤ ਦੂਰ ਦੀ ਗੱਲ ਆ। ਮੈਨੂੰ ਲੱਗਦਾ ਕਿ ਜਿਹੜੇ ਨਸ਼ਿਆਂ ਦੇ ਖਿਲਾਫ ਖੜ੍ਹੇ ਹੁੰਦੇ ਨੇ, ਜਦੋਂ ਉਹਨਾਂ ਦੇ ਨਾਲ ਕੁਝ ਵਾਪਰਦਾ, ਉਹ ਵੀ ਬਹੁਤ ਮੰਦਭਾਗਾ ਹੁੰਦਾ। ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ, ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਇਹ ਇੰਨੀ ਇਨਸਾਨੀਅਤ ਵੀ ਨਾ ਮਾਰੋ ਕਿ ਸਾਡੇ ਬੱਚੇ ਸਾਡੇ ਹੱਥਾਂ 'ਚੋਂ ਚਲੇ ਗਏ। ਪੈਸਾ ਕਿਸੇ ਦੇ ਨਾਲ ਨਹੀਂ ਗਿਆ ਅਤੇ ਨਾ ਹਮੇਸ਼ਾ ਪੈਸਾ ਕਿਸੇ ਦਾ ਸਾਥ ਦਿੰਦਾ। ਕੁਦਰਤ ਜਿਹੜੀ ਹੈ ਉਹ ਪੀਕ 'ਤੇ ਲੈ ਕੇ ਜਾ ਕੇ ਮੁੜ ਕੇ ਹੇਠਾਂ ਜਦੋਂ ਸੁੱਟਦੀ ਆ ਨਾ, ਤਾਂ ਬਹੁਤ ਬੁਰੀ ਤਰ੍ਹਾਂ ਸੁੱਟਦੀ ਆ। ਔਰ ਜਦੋਂ ਮਾਵਾਂ ਦੀਆਂ ਬਦ ਦੁਆਵਾਂ ਲੱਗਦੀਆਂ ਨੇ, ਜਿਨ੍ਹਾਂ ਦੇ ਪੁੱਤ ਮਰਦੇ ਨੇ, ਭੈਣਾਂ ਦੀਆਂ ਬਦ ਦੁਆਵਾਂ ਲੱਗਦੀਆਂ ਨੇ, ਮਾਪਿਆਂ ਦੀਆਂ ਲੱਗਦੀਆਂ ਨੇ, ਉਹ ਜਦੋਂ ਰੂਹ ਰੋਂਦੀ ਦੇ ਵਿੱਚੋਂ ਦਿੰਦੇ ਨੇ, ਕਦੇ ਕੋਈ ਬਦ ਦੁਆ ਖਾਲੀ ਨਹੀਂ ਜਾਏਗੀ, ਕਦੇ ਨਹੀਂ ਜਾਂਦੀ। ਇਹ ਕੁਦਰਤ ਦਾ ਨਿਯਮ ਹੈ ਕਿ ਉਹ ਫੈਸਲੇ ਆਪ ਕਰਦੀ ਹੈ, ਇਹ ਹੈ ਕਿ ਵਕਤ ਆਉਣ 'ਤੇ ਕਰਦੀ ਹੈ। ਸੋ ਜਿਹੜੇ ਵੀ ਜ਼ਿੰਮੇਵਾਰ ਹਨ, ਜਿਨ੍ਹਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਚਾਹੇ ਉਹ ਅਹੁਦਿਆਂ 'ਤੇ ਬੈਠੇ ਨੇ, ਉਹਨਾਂ ਨੂੰ ਜ਼ਰੂਰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ। ਅਤੇ ਬੇਨਤੀ ਹੈ, ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਕਿ ਪੰਜਾਬ ਨੂੰ ਬਚਾ ਲਓ ਔਰ ਨੌਜਵਾਨੀ ਨੂੰ ਬਚਾ ਲਓ। ਇਹਦੇ ਵਾਸਤੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤਾਕਤ ਹੈ, ਜਿਹੜੇ ਕਾਨੂੰਨੀ ਤੌਰ 'ਤੇ ਇਹਨਾਂ ਨੂੰ ਖਤਮ ਕਰਨ ਲਈ, ਇਹਦੇ 'ਤੇ ਕਾਬੂ ਪਾਉਣ ਲਈ ਰੱਖਦੇ ਨੇ, ਹੱਕ ਰੱਖਦੇ ਨੇ ਜਾਂ ਉਹਨਾਂ ਦੇ ਕੋਲ ਪਾਵਰ ਹੈ, ਉਹ ਪਲੀਜ਼ ਉਹਦੇ 'ਤੇ ਕੰਮ ਕਰੋ, ਬਚਾਓ ਪੰਜਾਬ ਨੂੰ, ਪੰਜਾਬ ਦੀ ਨੌਜਵਾਨੀ ਬਚਾਓ, ਤਾਂ ਕਿ ਅਸੀਂ ਆਪਣੀ ਹੋਂਦ ਨੂੰ ਸੁਰੱਖਿਅਤ ਰੱਖ ਸਕੀਏ, ਸਾਡੀ ਹੋਂਦ ਬਰਕਰਾਰ ਰਹੇ। ਪੰਜਾਬ ਹੈ ਅਤੇ ਅਸੀਂ ਹਾਂ, ਸਾਡੀ ਅਗਲੀ ਪੀੜ੍ਹੀ ਹੈ ਅਤੇ ਸਾਡਾ ਕੋਈ ਨਾਮ ਲੈਣ ਵਾਲਾ ਹੋਏਗਾ ਜਾਂ ਪੰਜਾਬੀਆਂ ਦੀ ਜਿਹੜੀ ਹੋਂਦ ਹੈ ਉਹ ਬਰਕਰਾਰ ਰਹੇਗੀ।
ਵਿਚਾਰ ਜ਼ਰੂਰ ਕਰਿਓ। ਰਿਕੁਐਸਟ ਹੈ ਮੇਰੀ ਸਾਰਿਆਂ ਨੂੰ ਕਿ ਜੇ ਜ਼ਿੰਮੇਵਾਰੀ ਤੁਹਾਡੇ ਕੋਲ ਹੈ ਤਾਂ ਤੁਸੀਂ ਕੁਛ ਕਰ ਸਕਦੇ ਹੋ, ਤਾਂ ਉਹਨੂੰ ਪਲੀਜ਼ ਇਮਾਨਦਾਰੀ ਨਾਲ ਨਿਭਾਓ, ਤਾਂ ਕਿ ਅਸੀਂ ਆਪਣਾ ਪੰਜਾਬ ਜਿਹੜਾ ਹੈ ਉਹ ਸੁਰੱਖਿਅਤ ਰੱਖ ਸਕੀਏ, ਆਪਣੀ ਹੋਂਦ ਬਰਕਰਾਰ ਰੱਖ ਸਕੀਏ। Thank you, ਸ਼ੁਕਰੀਆ, ਮਿਹਰਬਾਨੀ।